ਹਰ ਤੀਸਰੇ ਪੰਜਾਬੀ ਕੋਲ ਦੋ ਲਾਇਸੈਂਸ ਨੇ, ਇੱਕ ਇਮੀਗ੍ਰੇਸ਼ਨ ਦਾ ਲਾਇਸੈਂਸ ਤੇ ਇੱਕ ਰੀਅਲ ਐਸਟੇਟ ਦਾ ਲਾਇਸੈਂਸ। ਇਹਨੂੰ ਨੱਥ ਪਾਉਣ ਲਈ, ਠੱਲ ਪਾਉਣ ਲਈ ਉਹਨਾਂ ਨੇ ਕਿਹਾ ਕਿ ਇਹ ਐਕਚੁਅਲੀ ਕੋਰਸ ਸਿਰਫ 6 ਮਹੀਨੇ ਦਾ ਸੀਗਾ। ਇਹਨੂੰ ਠੱਲ ਪਾਉਣ ਲਈ canada ਗਵਰਨਮੈਂਟ ਨੇ ਕੀ ਕੀਤਾ ਕਿ ਹੁਣ ਤੋਂ ਬਾਅਦ ਜਿਹੜਾ ਵੀ ਰੈਗੂਲੇਟਡ ਕੈਨੇਡੀਅਨ immigration consultant ਬਣਨਾ ਚਾਹੁੰਦਾ ਆ, ਉਹ ਪੂਰੇ ਜਿਹੜੇ canada ਦੇ ਛੋਟੇ ਛੋਟੇ ਪ੍ਰਾਈਵੇਟ ਕਾਲਜ ਜਿਹੜੇ ਕੋਰਸ ਕਰਾ ਰਹੇ ਸੀ, ਉਹ ਨਹੀਂ ਕਰਾ ਸਕਦੇ। ਉਹਨੂੰ ਸਿਰਫ ਕੁਈਨਜ਼ ਯੂਨੀਵਰਸਿਟੀ ਦੇ ਵਿੱਚ ਹੀ ਪੜ੍ਹਨਾ ਪਊਗਾ ਤੇ 2 ਸਾਲ ਦਾ ਕੋਰਸ ਕਰਨਾ ਪਊਗਾ, ਗ੍ਰੈਜੂਏਸ਼ਨ ਹੋਊਗੀ, 8 ਈਚ ਬੈਂਡ ਹੋਣੇ ਚਾਹੀਦੇ ਆ। ਇਦਾਂ ਦੀਆਂ ਉਹਨਾਂ ਨੇ ਇਹਦੀਆਂ ਕੰਡੀਸ਼ਨਸ ਲਾਤੀਆਂ। ਬਹੁਤ ਘੱਟ ਲੋਕ ਨੇ ਜਿਹੜੇ ਐਕਚੁਅਲ ਚ RCIC ਨੇ ਤੇ ਵਧੀਆ ਸਲਾਹ ਦਿੰਦੇ ਆ ਉੱਥੇ ਬੱਚਿਆਂ ਨੂੰ ਤੇ ਮਿਸਗਾਈਡ ਨਹੀਂ ਕਰਦੇ। Raffles EduCity ਦੇ ਥਰੂ ਅਗਰ ਕੋਈ ਬੱਚਾ ਗਿਆ ਹੋਇਆ canada ਦੇ ਵਿੱਚ, ਅਸੀਂ ਉਹਨਾਂ ਤੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੰਸਲਟੈਂਸੀ ਚਾਰਜੇਸ ਨਹੀਂ ਲੈਂਦੇ। ਸੋ canada ਦੇ ਵਿੱਚ ਜੀ ਇੱਕ ਪ੍ਰੋਗਰਾਮ ਆ RCIC, regulated Canadian immigration consultant ਦਾ ਇੱਕ ਕੋਰਸ ਆ। ਜਿਹੜੇ ਲੋਕ ਇਹ ਕੋਰਸ ਕਰ ਲੈਂਦੇ ਆ, ਉਹ ਫਿਰ ਉਹ ਇੱਕ ਸਲਾਹ ਮਸ਼ਵਰਾ ਦੇ ਸਕਦੇ ਆ। ਸੋ ਉਹਦੀ ਵੀ ਮੈਂ ਤੁਹਾਨੂੰ ਥੋੜੀ ਜਿਹੀ ਹਿਸਟਰੀ ਦੱਸਣੀ ਚਾਹੁੰਦਾ ਆ ਕਿ ਅੱਜ ਤੋਂ 2 ਸਾਲ ਪਹਿਲਾਂ canada ਗਵਰਨਮੈਂਟ ਨੇ ਇੱਕ ਰੂਲ ਬਣਾਇਆ ਕਿ ਹੁਣ, ਕਿਉਂਕਿ ਉਹਨਾਂ ਨੇ ਕੀ ਪਾਇਆ ਕਿ ਹਰ ਤੀਸਰੇ ਪੰਜਾਬੀ ਕੋਲ ਦੋ ਲਾਇਸੈਂਸ ਨੇ, ਇੱਕ ਇਮੀਗ੍ਰੇਸ਼ਨ ਦਾ ਲਾਇਸੈਂਸ ਤੇ ਇੱਕ ਰੀਅਲ ਐਸਟੇਟ ਦਾ ਲਾਇਸੈਂਸ। ਇਹਨੂੰ ਨੱਥ ਪਾਉਣ ਲਈ, ਠੱਲ ਪਾਉਣ ਲਈ ਉਹਨਾਂ ਨੇ ਕਿਹਾ ਕਿ ਇਹ ਐਕਚੁਅਲੀ ਕੋਰਸ ਸਿਰਫ 6 ਮਹੀਨੇ ਦਾ ਸੀਗਾ। ਇਹਨੂੰ ਠੱਲ ਪਾਉਣ ਲਈ canada ਗਵਰਨਮੈਂਟ ਨੇ ਕੀ ਕੀਤਾ ਕਿ ਹੁਣ ਤੋਂ ਬਾਅਦ ਜਿਹੜਾ ਵੀ ਰੈਗੂਲੇਟਡ ਕੈਨੇਡੀਅਨ immigration consultant ਬਣਨਾ ਚਾਹੁੰਦਾ ਆ, ਉਹ ਪੂਰੇ ਜਿਹੜੇ canada ਦੇ ਛੋਟੇ ਛੋਟੇ ਪ੍ਰਾਈਵੇਟ ਕਾਲਜ ਜਿਹੜੇ ਕੋਰਸ ਕਰਾ ਰਹੇ ਸੀ, ਉਹ ਨਹੀਂ ਕਰਾ ਸਕਦੇ। ਉਹਨੂੰ ਸਿਰਫ ਕੁਈਨਜ਼ ਯੂਨੀਵਰਸਿਟੀ ਦੇ ਵਿੱਚ ਹੀ ਪੜ੍ਹਨਾ ਪਊਗਾ ਤੇ 2 ਸਾਲ ਦਾ ਕੋਰਸ ਕਰਨਾ ਪਊਗਾ, ਗ੍ਰੈਜੂਏਸ਼ਨ ਹੋਊਗੀ, 8 ਈਚ ਬੈਂਡ ਹੋਣੇ ਚਾਹੀਦੇ ਆ। ਇਦਾਂ ਦੀਆਂ ਉਹਨਾਂ ਨੇ ਇਹਦੀਆਂ ਕੰਡੀਸ਼ਨਸ ਲਾਤੀਆਂ। ਜਿੱਦਾਂ ਹੀ canada ਦੇ ਲੋਕਾਂ ਨੂੰ ਪਤਾ ਲੱਗਿਆ ਕਿ ਇਹ ਜਿਹੜਾ ਕੋਰਸ ਆ, ਇਹ ਬੰਦ ਹੋਣ ਜਾ ਰਿਹਾ, ਘੱਟ ਤੋਂ ਘੱਟ 4 ਤੋਂ 5 ਹਜ਼ਾਰ ਲੋਕਾਂ ਨੇ ਉਹ ਟਾਈਮ ਦੇ ਵਿੱਚ ਵਿੱਚ ਇਹ ਟੈਸਟ ਦਿੱਤਾ। ਉਹ ਟੈਸਟ ਦੇਣ ਵਾਲਿਆਂ ਦੇ ਵਿੱਚ ਟਰੱਕ ਡਰਾਈਵਰ ਵੀ ਸੀਗੇ, ਪਲੰਬਰ ਵੀ ਸੀਗੇ, ਇਲੈਕਟ੍ਰੀਸ਼ੀਅਨ ਵੀ ਸੀਗੇ, ਊਬਰ ਚਲਾਉਣ ਵਾਲੇ ਵੀ ਸੀਗੇ, ਕੰਸਟਰਕਸ਼ਨ ਕਰਨ ਵਾਲੇ ਵੀ ਸੀਗੇ, ਜਿਹੜੇ ਵੀ ਥੋੜਾ ਬਹੁਤਾ ਪੜ੍ਹੇ ਲਿਖੇ ਸੀ, ਕੁਝ ਵੀ ਇੱਧਰ ਉੱਧਰਲੀ ਜੌਬ ਕਰਦੇ ਸੀ, ਦੜਾ ਦੜ RCIC ਦੇ ਲਾਇਸੈਂਸ ਲੈ ਲਏ। ਹੁਣ ਉਹ ਸਾਰੇ ਹੀ immigration consultant ਨੇ ਜਿਹੜੇ ਉੱਥੇ ਛੋਟੀਆਂ-ਛੋਟੀਆਂ ਦੁਕਾਨਾਂ ਖੋਲ ਕੇ ਬੈਠੇ ਹੋਏ ਨੇ। ਸਾਰੇ ਮਾੜੇ ਨਹੀਂ ਆ, ਜਿਵੇਂ ਇੱਥੇ ਦੇ ਏਜੰਟਸ ਨੇ ਪੰਜਾਬ ਦੇ ਵਿੱਚ, ਸੇਮ ਹੀ ਉਧਰ ਵੀ ਹਾਲ ਆ ਕਿ ਉਹਨਾਂ ਕੋਲ ਲਾਇਸੈਂਸ ਤਾਂ ਹੈਗਾ ਆ, ਲਾਇਸੈਂਸ ਤਾਂ ਸਾਡੇ ਪੰਜਾਬ ਵਾਲਿਆਂ ਕੋਲ ਵੀ ਹੈਗਾ, ਪੰਜਾਬ ਗਵਰਨਮੈਂਟ ਤੋਂ 25,000 ਦਾ ਦੇ ਕੇ ਲਿਆ ਹੋਇਆ, ਬਟ 2, 4, 5 ਸਾਲ ਪਹਿਲਾਂ ਕੋਈ ਕਾਰਾਂ ਵੇਚਦਾ ਸੀ, ਕੋਈ ਇੰਸ਼ੋਰੈਂਸ ਵੇਚਦਾ ਸੀ, ਕੋਈ ਕੀ ਕਰਦਾ ਸੀਗਾ। ਸੋ ਉਹਨਾਂ ਕੋਲ ਵੀ ਉਧਰ ਲਾਇਸੈਂਸ ਤਾਂ ਹੈਗੇ ਨੇ, ਬਟ ਉਹ ਲਾਇਸੈਂਸ ਦਾ ਕੀ ਮਤਲਬ ਆ ਕਿ 2 ਸਾਲ ਪਹਿਲਾਂ ਕੋਈ ਟਰੱਕ ਚਲਾ ਰਿਹਾ ਸੀ, ਕੋਈ ਕਿਤੇ ਜੌਬ ਕਰ ਰਿਹਾ ਸੀ, ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਲੇਬਰ ਵਰਕ ਕਰ ਰਿਹਾ ਸੀ, ਬਟ ਅੱਜ ਉਹਨਾਂ ਕੋਲ ਲਾਇਸੈਂਸ ਆ ਗਿਆ। 6 ਮਹੀਨੇ ਦਾ ਕੋਰਸ ਕਰਕੇ ਉਹ ਇਮੀਗ੍ਰੇਸ਼ਨ ਲਾਇਰ ਤਾਂ ਨਹੀਂ ਬਣੇ, ਨਾ ਉਹਨਾਂ ਨੂੰ ਕੋਈ ਨੌਲੇਜ ਆਈ ਆ, ਹਾਂ ਲਾਇਸੈਂਸ ਉਹਨਾਂ ਕੋਲ ਜ਼ਰੂਰ ਮਿਲ ਗਿਆ। ਹੁਣ ਕੀ ਆ ਕਿ ਬਹੁਤਾਤ ਉਹਨਾਂ ਦੀ ਆ ਜਿਹੜੇ ਉਸ ਟਾਈਮ ਦੇ ਵਿੱਚ 6-6 ਮਹੀਨੇ ਦਾ ਕੋਰਸ ਪਾਸ ਕਰ ਗਏ, ਬਟ ਬਹੁਤ ਘੱਟ ਲੋਕ ਨੇ ਜਿਹੜੇ ਐਕਚੁਅਲ ਚ RCIC ਨੇ ਤੇ ਵਧੀਆ ਸਲਾਹ ਦਿੰਦੇ ਆ ਉੱਥੇ ਬੱਚਿਆਂ ਨੂੰ ਤੇ ਮਿਸਗਾਈਡ ਨਹੀਂ ਕਰਦੇ।
ਹੁਣ ਪ੍ਰੋਬਲਮ ਕੀ ਹੈ, ਜਿਹੜੇ ਵੀ ਬੱਚੇ ਉਧਰ ਜਾਂਦੇ ਆ ਉਹਨਾਂ ਦਾ ਧੰਦਾ ਕੀ ਹੈ ਕਿ ਵੈਸੇ ਤਾਂ ਪਤਾ ਨਹੀਂ ਕੋਈ ਆਉਣਾ ਕਿ ਨਹੀਂ ਆਉਣਾ, 150, 200, 250 ਡਾਲਰ ਦੋ ਕੰਸਲਟੈਂਸੀ ਚਾਰਜੇਸ। ਅਗਰ ਤੁਸੀਂ canada ਦੇ ਵਿੱਚ ਕਿਸੇ RCIC regulated Canadian immigration consultant ਨੂੰ ਕਾਲ ਕਰਕੇ ਕੁਝ ਵੀ ਕੁਐਸਚਨ ਵੀ ਪੁੱਛਣਾ, ਉਹ ਪਹਿਲਾਂ ਤੁਹਾਡੇ ਤੋਂ 150 ਤੋਂ ਲੈ ਕੇ 500 ਡਾਲਰ ਤੱਕ, ਡਿਪੈਂਡ ਕਰਦਾ ਕਿਹੜਾ RCIC ਨੇ ਕਿੰਨਾ ਰੇਟ ਰੱਖਿਆ ਹੋਇਆ, ਇੰਨੇ ਡਾਲਰ, ਮਤਲਬ 150, 250 ਡਾਲਰ ਤੁਹਾਡੇ ਤੋਂ ਪਹਿਲਾਂ ਕਹਿਣਗੇ ਜਮ੍ਹਾਂ ਕਰਾਓ, ਫਿਰ ਅਸੀਂ ਤੁਹਾਡੇ ਨਾਲ ਅੱਧਾ ਘੰਟਾ ਗੱਲ ਕਰਾਂਗੇ। ਉਹ ਗੂਗਲ ਤੇ, ਗੂਗਲ ਮੀਟ ਤੇ ਜਾਂ ਸਕਾਈਪ ਤੇ, ਜਾਂ ਤੁਸੀਂ ਸਾਡੇ ਦਫ਼ਤਰ ਆ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਤੁਹਾਡਾ ਕੋਈ ਕੰਮ ਆ, ਜਿਵੇਂ ਤੁਹਾਡੇ ਘਰੇ ਕੋਈ ਏਸੀ ਠੀਕ ਕਰਨ ਆਉਂਦਾ, ਉਹ ਕਹਿੰਦਾ 500 ਰੁਪਈਆ ਤਾਂ ਵਿਜ਼ਿਟਿੰਗ ਚਾਰਜੇਸ ਲਊਂਗਾ, ਫਿਰ ਜਿਹੜਾ ਕੁਝ ਏਸੀ 'ਚ ਪਊਗਾ ਉਹਦੇ ਅਲੱਗ ਪੈਸੇ ਲਊਂਗਾ। ਇਦਾਂ ਹੀ ਉਹ ਕਰਦੇ ਆ ਕਿ ਜੀ ਤੁਹਾਡੇ ਵਿਜ਼ਿਟਿੰਗ ਚਾਰਜੇਸ, ਤੁਸੀਂ ਸਾਨੂੰ ਮਿਲਣ ਆਓਗੇ, ਆਪਾਂ ਇਹਦਾ ਤੁਹਾਡੇ ਤੋਂ 250, 200 ਡਾਲਰ ਲਵਾਂਗੇ। ਉਸ ਤੋਂ ਬਾਅਦ ਜਿਹੜਾ ਤੁਹਾਡਾ ਕੋਈ ਕੇਸ ਹੋਊਗਾ ਉਹਦੇ ਦੱਸਾਂਗੇ ਕਿੰਨੇ ਹਜ਼ਾਰ ਡਾਲਰ ਹੋਰ ਲੈਣੇ ਆ। ਮੈਂ ਦੱਸਣਾ ਇਹ ਚਾਹ ਰਿਹਾ ਜੀ ਕਿ ਰੈਫਲਸ ਐਡੂਸਿਟੀ ਦੇ ਥਰੂ ਅਗਰ ਕੋਈ ਬੱਚਾ ਗਿਆ ਹੋਇਆ canada ਦੇ ਵਿੱਚ, ਅਸੀਂ ਉਹਨਾਂ ਤੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੰਸਲਟੈਂਸੀ ਚਾਰਜੇਸ ਨਹੀਂ ਲੈਂਦੇ। ਪੂਰੀ ਲਾਈਫ ਟਾਈਮ ਉਹ ਜਦੋਂ ਤੱਕ ਉੱਥੇ ਰਹਿੰਦੇ ਆ, ਕਿਸੇ ਵੀ ਟਾਈਮ ਸਾਡੇ ਕਿਸੇ ਵੀ ਲਾਇਰ ਨਾਲ ਉਹਨਾਂ ਨੇ ਕੋਈ ਸਲਾਹ ਮਸ਼ਵਰਾ ਕਰਨਾ, ਅਸੀਂ ਉਹਨਾਂ ਤੋਂ ਕੰਸਲਟੈਂਸੀ ਚਾਰਜੇਸ ਨਹੀਂ ਲੈਂਦੇ। ਅਸੀਂ ਆਪਣੇ ਬੱਚਿਆਂ ਨੂੰ ਮੁਫਤ ਦੀ ਸਲਾਹ ਦਿੰਨੇ ਆ, ਇੰਡੀਆ ਦੇ ਵਿੱਚ ਵੀ ਤੇ canada ਦੇ ਵਿੱਚ ਵੀ। ਇੰਡੀਆ 'ਚ ਸਾਰੇ ਹੀ ਦਿੰਦੇ ਆ, canada ਦੇ ਵਿੱਚ ਕੋਈ ਨਹੀਂ ਦੇ ਸਕਦਾ, ਕਿਉਂਕਿ ਉਹਨਾਂ ਦੇ ਜਿਹੜੇ ਖਰਚੇ ਨੇ ਉਹ ਨਿਕਲਦੇ ਹੀ, ਪਤਾ ਨਹੀਂ ਉਹਨਾਂ ਨੇ ਕੇਸ ਕਰਾਉਣਾ ਕਿ ਨਹੀਂ। ਉਹ 150, 200, 200 ਕਰਕੇ 500, 700, 1000 ਡਾਲਰ ਉਹ ਡੇਲੀ ਦਾ ਕੰਸਲਟੈਂਸੀ ਤੋਂ ਬਣਾਉਂਦੇ ਆ, ਅਸੀਂ ਨਹੀਂ ਬਣਾਉਂਦੇ। ਸੋ ਮੈਂ ਦੱਸਣਾ ਇਹ ਚਾਹ ਰਿਹਾ ਜੀ ਕਿ ਤੁਸੀਂ ਜਾਂ ਤੁਹਾਡਾ ਕੋਈ ਵੀ ਪਰਿਵਾਰ ਜਾਂ ਰਿਸ਼ਤੇਦਾਰ, ਭੈਣ ਭਰਾ, ਅਗਰ ਕਿਸੇ ਦਾ ਵੀ canada ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਉਹਨੂੰ ਪ੍ਰੋਬਲਮ ਪੇਸ਼ ਆ ਰਹੀ ਆ, ਉਹ ਕੋਈ ਵੀਜ਼ਾ ਐਕਸਟੈਂਡ ਕਰਾਉਣਾ ਚਾਹ ਰਿਹਾ, ਸਟੱਡੀ ਵੀਜ਼ਾ, ਜਾਂ ਉਧਰੋਂ ਵਰਕ ਪਰਮਿਟ ਅਪਲਾਈ ਕਰਨਾ ਚਾਹ ਰਿਹਾ, ਜਾਂ ਉਹਨੂੰ ਉਧਰ ਕੋਈ ਜੌਬ ਲੈਣੀ ਆ, ਉਹਨੇ ਉਧਰ PR apply ਕਰਨੀ ਆ, ਉਹਨੇ ਉਧਰੋਂ ਸਪਾਊਸ ਬੁਲਾਉਣਾ, ਉਹਨੇ ਪੇਰੈਂਟਸ ਸੁਪਰ ਵੀਜ਼ਾ ਤੇ ਬੁਲਾਉਣੇ ਆ, ਜਾਂ ਉਹਨੇ ਆਪਣੀ ਪਰਮਾਨੈਂਟ ਰੈਜ਼ੀਡੈਂਸੀ ਜਾਂ ਸਿਟੀਜ਼ਨਸ਼ਿਪ ਅਪਲਾਈ ਕਰਨਾ, ਰਿਫਿਊਜੀ ਅਪਲਾਈ ਕਰਨਾ, ਕਿਸੇ ਵੀ ਤਰ੍ਹਾਂ ਦੀ canada ਦੇ ਵਿੱਚ ਅਗਰ ਤੁਹਾਡੇ ਜਾਣ ਪਹਿਚਾਣ ਜਾਂ ਕਿਸੇ ਨੂੰ ਵੀ ਕੋਈ ਵੀ ਸਲਾਹ ਮਸ਼ਵਰਾ ਚਾਹੀਦਾ, ਉਹ ਸਾਡੇ ਸਰੀ ਆਫਿਸ ਜਾਂ ਕੈਲਗਰੀ ਤੇ ਐਡਮਿੰਟਨ ਆਫਿਸ ਦੇ ਵਿੱਚ ਸਾਨੂੰ ਕਾਲ ਕਰਕੇ, ਮੇਰਾ ਬੇਟਾ ਵੀ ਉੱਥੇ ਹੁੰਦਾ, ਸੋ ਮੇਰੇ ਉਹ ਇਮੀਗ੍ਰੇਸ਼ਨ ਲਾਇਰ ਵੀ ਉੱਥੇ ਹੁੰਦੇ ਆ ਐਂਡ ਸਾਡੇ ਬੈਰਿਸਟਰ ਵੀ ਉੱਥੇ ਹੁੰਦੇ ਆ ਤੇ ਸਾਡੇ RCIC ਵੀ ਹਰ ਆਫਿਸ ਦੇ ਵਿੱਚ ਹੁੰਦੇ ਆ। ਤੁਹਾਡੀ ਹਰ ਪ੍ਰੋਬਲਮ ਦਾ ਸੋਲੂਸ਼ਨ ਜਿਹੜਾ ਹੈਗਾ ਆ ਉਹ ਅਸੀਂ ਉੱਥੇ ਉਹਨਾਂ ਨੂੰ ਕਰਾਂਗੇ। ਡਰਨ ਦੀ, ਘਬਰਾਉਣ ਦੀ ਕੋਈ ਲੋੜ ਨਹੀਂ ਕਿ ਜਿਹੜੇ canada ਦੇ ਵਿੱਚ ਤੁਸੀਂ ਇਮੀਗ੍ਰੇਸ਼ਨ ਲਾਇਰ ਕੋਲ ਜਾ ਰਹੇ ਹੋ ਕਿ ਉਹ 6 ਮਹੀਨੇ ਵਾਲਾ ਜਿਹੜਾ ਕੋਰਸ ਕਰਕੇ RCIC ਬਣਿਆ ਜਾਂ ਐਕਚੁਅਲ ਦਾ RCIC ਆ। ਅਗਰ ਤੁਹਾਨੂੰ ਨਹੀਂ ਪਤਾ ਚੱਲ ਰਿਹਾ, ਤੁਸੀਂ ਸਾਨੂੰ ਮਿਲੋ। ਅਸੀਂ ਇੱਥੇ 20 ਸਾਲ ਤੋਂ ਬੈਠੇ ਹੋਏ ਆ, ਤੁਹਾਡਾ ਵਿਸ਼ਵਾਸ ਅਸੀਂ ਹਾਸਲ ਕੀਤਾ ਹੋਇਆ, ਤੁਹਾਡਾ ਪਿਆਰ ਅਸੀਂ ਹਾਸਲ ਕੀਤਾ ਹੋਇਆ। ਐਵੇਂ ਜਿਵੇਂ ਦਾ ਹੀ ਪਿਆਰ, ਐਵੇਂ ਜਿਵੇਂ ਦੀਆਂ ਹੀ ਸਹੀ ਰਸਤਾ, ਸਹੀ ਗਾਈਡੈਂਸ ਅਸੀਂ ਤੁਹਾਨੂੰ canada ਦੇ ਵਿੱਚ ਵੀ ਦੇਵਾਂਗੇ।